ਸਤਿ ਸ਼੍ਰੀ ਅਕਾਲ ਜੀ। ਦੁਲਹਨ ਨੂੰ ਤਿਆਰ ਕਰਨ ਦੇ ਬਾਅਦ ਪ੍ਰਵੀਨ ਨੇ ਫਟਾਫਟ ਆਪਣਾ ਸਮਾਨ ਇਕੱਠਾ ਕੀਤਾ ਤੇ ਬਾਹਰ ਨਿਕਲਣ ਲੱਗੀ। ਪਰ ਇਹ ਕੀ, ਬਾਹਰ ਬਰਾਤ ਦਰਵਾਜ਼ੇ ਤੇ ਸੀ, ਇਸ ਕਰਕੇ ਕਾਫੀ ਭੀੜ ਹੋ ਚੁੱਕੀ ਸੀ। ਬਹੁਤ ਕੋਸ਼ਿਸ਼ ਕਰਨ ਦੇ ਬਾਅਦ ਵੀ ਉਹਨੂੰ ਰਸਤਾ ਨਹੀਂ ਮਿਲਿਆ ਬਾਹਰ ਜਾਣ ਦਾ। ਬਰਾਤੀ ਵੀ ਬੈਂਡ ਵਾਜਿਆਂ ਤੇ ਲਗਾਤਾਰ ਨੱਚ ਰਹੇ ਸੀ ਤੇ ਉਧਰ ਪ੍ਰਵੀਨ ਦੇ ਦਿਮਾਗ ਵਿੱਚ ਕਈ ਗੱਲਾਂ ਨੱਚ ਰਹੀਆਂ ਸੀ। ਹਾਏ ਰੱਬਾ, ਮਿਹਰ ਦੀ ਸਿਹਤ ਖਰਾਬ ਆ ਤੇ ਮੈਂ ਉਹਦੀ ਮਾਂ ਹੋ ਕੇ ਵੀ ਅਜੇ ਤੱਕ ਇੱਥੇ ਹੀ ਫਸੀ ਹੋਈ ਆ। ਅੱਜ ਜੇ ਲੇਟ ਹੋ ਗਈ ਤਾਂ ਮੰਮੀ ਜੀ ਘਰ ਨਹੀਂ ਵੜਨ ਦੇਣਗੇ। ਉਹਨਾਂ ਨੇ ਤਾਂ ਅੱਜ ਮਨਾ ਵੀ ਕੀਤਾ ਸੀ ਕਿ ਮਿਹਰ ਦੀ ਸਿਹਤ ਖਰਾਬ ਆ, ਅੱਜ ਨਾ ਜਾ, ਪਰ ਕੀ ਕਰਦੀ, ਦੁਲਹਨ ਨੂੰ ਤਿਆਰ ਕਰਨ ਦਾ ਐਡਵਾਂਸ ਤਾਂ 2 ਮਹੀਨੇ ਪਹਿਲਾਂ ਹੀ ਲੈ ਚੁੱਕੀ ਸੀ। ਇਵੇਂ ਐਨ ਮੌਕੇ ਤੇ ਕਿਸੇ ਨੂੰ ਕਿਵੇਂ ਮਨਾ ਕਰ ਸਕਦੀ ਸੀ? ਆਖਿਰ ਦੁਲਹਨ ਤੇ ਉਹਦੇ ਪਰਿਵਾਰ ਦੇ ਲਈ ਤਾਂ ਬਹੁਤ ਵੱਡਾ ਦਿਨ ਸੀ। ਕਵਲ ਮੇਰਾ ਪਤੀ ਆ, ਪਰ ਉਹ ਤਾਂ ਭਰਿਆ ਹੀ ਬੈਠਾ ਆ, ਬਸ ਮੌਕਾ ਹੀ ਤਾਂ ਲੱਭਦਾ ਆ ਕਿ ਕਿਵੇਂ ਮੈਂ ਕੋਈ ਗਲਤੀ ਕਰਾਂ ਤੇ ਉਹਨੂੰ ਮੌਕਾ ਮਿਲ ਜਾਵੇ ਮੈਨੂੰ। ਖੈਰ, ਥੋੜੀ ਦੇਰ ਬਾਅਦ ਥੋੜਾ ਜਿਹਾ ਰਸਤਾ ਖਾਲੀ ਹੋਇਆ ਤਾਂ ਪ੍ਰਵੀਨ ਨੇ ਫਟਾਫਟ ਆਪਣੀ ਸਕੂਟਰੀ ਕੱਢੀ ਤੇ ਵਿੱਚ ਸਮਾਨ ਰੱਖਿਆ ਤੇ ਉੱਥੋਂ ਚਲੀ ਗਈ। ਵਿਆਹਾਂ ਦਾ ਸੀਜ਼ਨ ਹੋਣ ਦੇ ਕਾਰਨ ਸ਼ਹਿਰ ਦੇ ਰਸਤੇ ਵੀ ਜਾਮ ਸੀ। ਜਿਵੇਂ ਤਿਵੇਂ ਗਲੀਆਂ ਵਿੱਚ ਦੀ ਸਕੂਟਰੀ ਕੱਢ ਕੇ ਪ੍ਰਵੀਨ ਘਰੇ ਜਾ ਪਹੁੰਚੀ। ਹੁਣ ਡਰੀ ਸਹਿਮੀ ਜਿਹੀ ਪ੍ਰਵੀਨ ਨੇ ਘਰ ਵਿੱਚ ਪੈਰ ਰੱਖਿਆ ਹੀ ਸੀ ਕਿ ਇੱਕ ਜ਼ੋਰ ਨਾਲ ਆਵਾਜ਼ ਆਈ। ਇਹ ਆਵਾਜ਼ ਉਹਦੀ ਸੱਸ ਦੀ ਸੀ। ਕਿਹਦੇ ਕੋਲੋਂ ਪੁੱਛ ਕੇ ਘਰ 'ਚ ਵੜੀ ਆਂ? ਨਿਕਲ ਜਾ ਹੁਣ ਇੱਥੋਂ। ਕਿਹਾ ਵੀ ਸੀ, ਤੈਨੂੰ ਸਮਝ ਨਹੀਂ ਆਉਂਦੀ, ਬਸ ਆਪਣੀ ਹੀ ਮਨਮਾਨੀ ਕਰਨੀ ਆ। ਮੇਰੇ ਮਨਾ ਕਰਨ ਦੇ ਬਾਵਜੂਦ ਵੀ ਤੂੰ ਘਰ ਤੋਂ ਬਾਹਰ ਗਈ। ਹੁਣ ਤੇਰੀ ਇਸ ਘਰ ਵਿੱਚ ਕੋਈ ਜਗ੍ਹਾ ਨਹੀਂ ਆ। ਸੱਸ ਦੇ ਗੁੱਸੇ ਨੂੰ ਵੇਖ ਕੇ ਪ੍ਰਵੀਨ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲ ਆਏ। ਉਹ ਹੱਥ ਜੋੜ ਕੇ ਬੋਲੀ, ਗਲਤੀ ਹੋ ਗਈ ਮੰਮੀ ਜੀ, ਮਾਫ ਕਰ ਦਿਓ ਮੈਨੂੰ, ਅੱਗੇ ਤੋਂ ਲੇਟ ਨਹੀਂ ਆਉਂਗੀ। ਅੱਗੇ ਤੋਂ ਇਹੋ ਜਿਹੀ ਹਰਕਤ ਦੇ ਲਈ ਮੈਂ ਤੈਨੂੰ ਘਰ ਵਿੱਚ ਰੱਖੂੰਗੀ ਤਾਂ ਹੀ ਗਲਤੀ ਹੋਊਗੀ। ਤੂੰ ਨਿਕਲ ਬਸ, ਕਹਿ ਦਿੱਤਾ ਮੈਂ, ਮੈਂ ਤੇਰੀ ਸ਼ਕਲ ਵੀ ਨਹੀਂ ਵੇਖਣੀ। ਉਹਦੀ ਸੱਸ ਹਜੇ ਵੀ ਗੁੱਸੇ ਵਿੱਚ ਆਪਣੀਆਂ ਲਾਲ-ਲਾਲ ਅੱਖਾਂ ਨਾਲ ਪ੍ਰਵੀਨ ਨੂੰ ਘੂਰ-ਘੂਰ ਕੇ ਇਹ ਗੱਲ ਕਹਿ ਰਹੀ ਸੀ। ਇੰਨੇ ਨੂੰ ਨਿੱਕੀ ਜਿਹੀ ਮਿਹਰ ਦੇ ਰੋਣ ਦੀ ਵੀ ਆਵਾਜ਼ ਆਉਣ ਲੱਗੀ। ਆਵਾਜ਼ ਸੁਣ ਕੇ ਪ੍ਰਵੀਨ ਉਹਦੇ ਵੱਲ ਜਾਣ ਲੱਗੀ ਤਾਂ ਉਹਦੀ ਸੱਸ ਰਸਤੇ ਵਿੱਚ ਆ ਗਈ। ਕਿੱਥੇ ਜਾ ਰਹੀ ਆਂ ਉਹਦੇ ਕੋਲ? ਉਹਦਾ ਇੰਨਾ ਹੀ ਖਿਆਲ ਹੁੰਦਾ ਤਾਂ ਵਕਤ ਤੇ ਘਰ ਨਾ ਆ ਜਾਂਦੀ। ਖਬਰਦਾਰ ਉਹਦੇ ਕੋਲ ਵੀ ਨਜ਼ਰ ਆਈ ਤਾਂ। ਪਰ ਮੰਮੀ ਜੀ, ਮਿਹਰ ਦੀ ਸਿਹਤ ਖਰਾਬ ਆ, ਉਹਨੂੰ ਮੇਰੀ ਲੋੜ ਆ। ਅੱਛਾ, ਵੱਡੀ ਆਈ ਉਹਦਾ ਖਿਆਲ ਰੱਖਣ ਵਾਲੀ। ਉਹਨੂੰ ਜ਼ਰੂਰਤ ਆ, ਇਹ ਖਿਆਲ ਤੇਰੇ ਦਿਲ ਵਿੱਚ ਹੁੰਦਾ ਤਾਂ ਉਹਨੂੰ ਛੱਡ ਕੇ ਨਾ ਜਾਂਦੀ ਐਵੇਂ ਵਿਆਹ ਵਿੱਚ ਮੌਜ ਮਸਤੀ ਕਰਨ। ਨਿਕਲ ਇੱਥੋਂ।
ਇਹ ਕਹਿੰਦੀ ਹੋਈ ਉਹਦੀ ਸੱਸ ਉਹਦਾ ਹੱਥ ਫੜ ਕੇ ਖਿੱਚਦੀ ਹੋਈ ਦਰਵਾਜ਼ੇ ਵੱਲ ਉਹਨੂੰ ਲੈ ਗਈ। ਮੰਮੀ ਜੀ, ਇਹ ਕੀ ਕਰ ਰਹੇ ਹੋ ਤੁਸੀਂ? ਪ੍ਰਵੀਨ ਨੇ ਥੋੜ੍ਹੀ ਤੇਜ਼ ਆਵਾਜ਼ ਵਿੱਚ ਕਿਹਾ। ਉਦੋਂ ਤੱਕ ਕਵਲ ਵੀ ਘਰ ਆ ਚੁੱਕਿਆ ਸੀ। ਉੱਥੋਂ ਦਾ ਮਾਹੌਲ ਵੇਖ ਕੇ ਉਹ ਪ੍ਰਵੀਨ ਤੇ ਜ਼ੋਰ ਨਾਲ ਚਿੱਲਾਇਆ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਮੰਮੀ ਨਾਲ ਇਸ ਤਰ੍ਹਾਂ ਗੱਲ ਕਰਨ ਦੀ? ਬਹੂ ਆਂ, ਬਹੂ ਦੀ ਬਹੂ ਹੀ ਰਹਿ, ਸੱਸ ਬਣਨ ਦੀ ਕੋਸ਼ਿਸ਼ ਨਾ ਕਰ। ਕਵਲ ਦੀ ਆਵਾਜ਼ ਸੁਣ ਕੇ ਉਹਦੀ ਸੱਸ ਨੂੰ ਹੋਰ ਵੀ ਹੱਲਾਸ਼ੇਰੀ ਮਿਲ ਚੁੱਕੀ ਸੀ। ਬਸ ਫੇਰ ਕੀ ਸੀ, ਦੋ ਅੱਥਰੂ ਆਪਣੀਆਂ ਅੱਖਾਂ ਵਿੱਚ ਭਰ ਕੇ ਫਿਰ ਤੋਂ ਸ਼ੁਰੂ ਹੋ ਗਈ। ਵੇਖ ਲੈ ਪੁੱਤ, ਇਹ ਅੱਜ ਕੱਲ੍ਹ ਦੀਆਂ ਨੂੰਹਾਂ ਦਾ ਹਾਲ। ਸਵੇਰ ਦੀ ਹੁਣ ਘਰ ਆਈ ਆ, ਇਹਦੀ ਕੁੜੀ ਦੀ ਸਿਹਤ ਖਰਾਬ ਆ ਤੇ ਮੈਂ ਬੁੱਢੀ ਉਹਨੂੰ ਸੰਭਾਲ ਰਹੀ ਆ। ਕੋਈ ਤਰਸ ਵੀ ਨਹੀਂ ਆ ਮੇਰੇ ਲਈ ਇਹਦੇ ਦਿਲ 'ਚ। ਪਰ ਮੰਮੀ ਜੀ, ਮੇਰੀ ਗੱਲ ਤਾਂ ਸੁਣੋ। ਪ੍ਰਵੀਨ ਦਾ ਸਿਰਫ ਇੰਨਾ ਹੀ ਕਹਿਣਾ ਸੀ ਕਿ ਕਵਲ ਨੇ ਅੱਗੇ ਵੱਧ ਕੇ ਉਹਨੂੰ ਧੱਕੇ ਮਾਰ ਕੇ ਸੁੱਟ ਦਿੱਤਾ। ਰੌਲਾ ਸੁਣ ਕੇ ਮਿਹਰ ਉੱਠ ਕੇ ਬਾਹਰ ਆਈ ਤਾਂ ਉਹਦੀ ਸੱਸ ਨੇ ਉਹਨੂੰ ਗੋਦੀ ਵਿੱਚ ਚੁੱਕ ਲਿਆ ਤੇ ਉਹਨੂੰ ਅੰਦਰ ਲੈ ਗਈ। ਉਹਦੇ ਬਾਅਦ ਕਵਲ ਨੇ ਆਪਣੀ ਬੈਲਟ ਖੋਲ੍ਹ ਕੇ ਪ੍ਰਵੀਨ ਨੂੰ ਬਹੁਤ ਮਾਰਿਆ। ਉਹਦੇ ਵਾਲਾਂ ਤੋਂ ਫੜ ਕੇ ਉਹਨੂੰ ਘਸੀਟਦਾ ਹੋਇਆ ਘਰ ਦੇ ਦਰਵਾਜ਼ੇ ਤੋਂ ਬਾਹਰ ਲੈ ਆਇਆ। ਨਿਕਲ ਇੱਥੋਂ, ਤੇਰਾ ਇਸ ਘਰ ਤੇ ਕੋਈ ਹੱਕ ਨਹੀਂ ਆ। ਤੇ ਰਹੀ ਗੱਲ ਮਿਹਰ ਦੀ, ਤਾਂ ਉਹ ਮੇਰੀ ਧੀ ਆ, ਤੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਪ੍ਰਵੀਨ ਨੂੰ ਉਸੇ ਹਾਲਤ ਵਿੱਚ ਬਾਹਰ ਛੱਡ ਕੇ ਅੰਦਰ ਆ ਕੇ ਉਹਨੇ ਫਟਾਫਟ ਦਰਵਾਜ਼ਾ ਬੰਦ ਕਰ ਦਿੱਤਾ। ਪ੍ਰਵੀਨ ਰੋਂਦੀ ਰਹੀ, ਪਰ ਉਹਨਾਂ ਦੋਵਾਂ ਮਾਂ ਪੁੱਤ ਨੇ ਉਹਨੂੰ ਅੰਦਰ ਨਹੀਂ ਆਉਣ ਦਿੱਤਾ। ਫਿਰ ਥੱਕ ਹਾਰ ਕੇ ਪ੍ਰਵੀਨ ਉੱਥੇ ਹੀ ਬਾਹਰ ਬਹਿ ਗਈ। ਉਹਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਉਹ ਜਾਵੇ ਤਾਂ ਜਾਵੇ ਕਿੱਥੇ। ਆਂਢ ਗੁਆਂਢ ਦੇ ਲੋਕ ਵੀ ਤਮਾਸ਼ਾ ਵੇਖ ਕੇ ਥੋੜ੍ਹੀ ਦੇਰ ਬਾਅਦ ਆਪਣੇ ਘਰ ਚਲੇ ਗਏ। 4 ਸਾਲ ਪਹਿਲਾਂ ਪ੍ਰਵੀਨ ਦਾ ਵਿਆਹ ਕਵਲ ਦੇ ਨਾਲ ਹੋਇਆ ਸੀ। ਕਵਲ ਤੇ ਉਹਦੀ ਮਾਂ ਦੋਵੇਂ ਲਾਲਚੀ ਸੀ। ਜਦੋਂ ਉਹਨਾਂ ਨੇ ਵੇਖਿਆ ਕਿ ਪ੍ਰਵੀਨ ਦੇ ਪੇਕਿਆਂ ਤੋਂ ਸਿਰਫ ਉਹਦੀ ਮਾਂ ਹੀ ਆ ਜਿਹੜੀ ਅਕਸਰ ਬਿਮਾਰ ਰਹਿੰਦੀ ਆ ਤੇ ਜਾਇਦਾਦ ਵਿੱਚ ਉਹਦਾ ਇੱਕ ਵੱਡਾ ਜਿਹਾ ਘਰ ਆ, ਤਾਂ ਉਹਨਾਂ ਨੇ ਖੁਦ ਅੱਗੇ ਹੋ ਕੇ ਪ੍ਰਵੀਨ ਦਾ ਰਿਸ਼ਤਾ ਮੰਗਿਆ ਸੀ। ਇੰਨੀ ਮਿੱਠੀ ਬੋਲੀ ਨਾਲ ਉਹਨਾਂ ਨੇ ਪ੍ਰਵੀਨ ਦੀ ਮਾਂ ਨੂੰ ਫਸਾਇਆ ਕਿ ਉਹ ਆਪਣੀ ਧੀ ਪ੍ਰਵੀਨ ਦਾ ਕਵਲ ਦੇ ਨਾਲ ਵਿਆਹ ਕਰਨ ਲਈ ਤਿਆਰ ਹੋ ਗਈ। ਉਹਨਾਂ ਦੋਵਾਂ ਨੂੰ ਇਹ ਲੱਗਾ ਸੀ ਕਿ ਪ੍ਰਵੀਨ ਦੀ ਮਾਂ ਦੀ ਕਿੰਨੀ ਕੁ ਉਮਰ ਆ, ਉਹ ਤਾਂ ਛੇਤੀ ਹੀ ਚੱਲ ਵਸੂਗੀ, ਤਾਂ ਉਹਦੇ ਬਾਅਦ ਇਹ ਜਾਇਦਾਦ ਪ੍ਰਵੀਨ ਦੀ ਹੀ ਆ, ਫਿਰ ਤਾਂ ਇਹਨਾਂ ਦੇ ਵਾਰੇ ਨਿਆਰੇ। ਪ੍ਰਵੀਨ ਦੀ ਮੰਮੀ ਵਿਆਹ ਦੇ 2 ਸਾਲ ਤੱਕ ਰਹੀ। ਉਸੇ ਦੌਰਾਨ ਮਿਹਰ ਦਾ ਵੀ ਜਨਮ ਹੋ ਗਿਆ। ਉਦੋਂ ਸਾਰਾ ਕੁਝ ਸਹੀ ਚੱਲ ਰਿਹਾ ਸੀ, ਪਰ ਜਿਵੇਂ ਹੀ ਪ੍ਰਵੀਨ ਦੀ ਮੰਮੀ ਦੀ ਮੌਤ ਹੋਈ, ਉਹਦੇ ਬਾਅਦ ਤਾਂ ਜਿਵੇਂ ਸਾਰਾ ਕੁਝ ਬਦਲ ਗਿਆ। ਪ੍ਰਵੀਨ ਦੀ ਸੱਸ ਆਪਣੇ ਆਪ ਤੇ ਆ ਚੁੱਕੀ ਸੀ ਤੇ ਉਹਦਾ ਘਰ ਵਾਲਾ ਕਵਲ ਆਪਣੇ ਵਾਲੀ ਤੇ। ਦੋਵਾਂ ਨੂੰ ਪਤਾ ਸੀ ਕਿ ਹੁਣ ਪ੍ਰਵੀਨ ਜਾਵੇਗੀ ਤਾਂ ਜਾਊਗੀ ਕਿੱਥੇ।
ਇਸੇ ਕਰਕੇ ਆਏ ਦਿਨ ਉਹਨੂੰ ਪਰੇਸ਼ਾਨ ਕਰਨ ਲੱਗੇ ਰਹਿੰਦੇ ਸੀ। ਪਰ ਹਜੇ ਤੱਕ ਤਾਂ ਗੱਲ ਤਾਨਿਆਂ ਤੇ ਸੀ, ਪਰ ਹੁਣ ਪਿਛਲੇ 7 ਮਹੀਨਿਆਂ ਤੋਂ ਕਵਲ ਪ੍ਰਵੀਨ ਨੂੰ ਉਹ ਜਾਇਦਾਦ ਵੇਚਣ ਦੇ ਲਈ ਕਹਿ ਰਿਹਾ ਸੀ, ਪਰ ਪ੍ਰਵੀਨ ਮੰਨਣ ਨੂੰ ਤਿਆਰ ਨਹੀਂ ਸੀ। ਉਹਦਾ ਕਹਿਣਾ ਸੀ ਕਿ ਇਹ ਜਾਇਦਾਦ ਉਹਦੀ ਮਾਂ ਦੀ ਨਿਸ਼ਾਨੀ ਆ। ਇਸ ਕਰਕੇ ਕਵਲ ਨੇ ਉਹਨੂੰ ਪਰੇਸ਼ਾਨ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਉਹਨੂੰ ਪੈਸੇ-ਪੈਸੇ ਦਾ ਮੁਹਤਾਜ ਕਰ ਦਿੱਤਾ ਸੀ। ਹੁਣ ਤਾਂ ਉਹਨੂੰ ਪਤਾ ਲੱਗ ਚੁੱਕਿਆ ਸੀ ਕਿ ਕਈ ਵਾਰ ਕਵਲ ਉਹਦੇ ਤੇ ਹੱਥ ਵੀ ਚੁੱਕਣ ਲੱਗਿਆ ਆ, ਪਰ ਪ੍ਰਵੀਨ ਆਪਣੇ ਰਿਸ਼ਤੇ ਨੂੰ ਤੋੜਨਾ ਨਹੀਂ ਚਾਹੁੰਦੀ ਸੀ। ਸ਼ਾਇਦ ਉਹ ਇਕੱਲੀ ਰਹਿਣ ਤੋਂ ਡਰਦੀ ਸੀ, ਲੋਕ ਕੀ ਸੋਚਣਗੇ ਜੇ ਉਹ ਇਹ ਰਿਸ਼ਤਾ ਤੋੜ ਲਵੇਗੀ ਤਾਂ। ਇਸ ਸੋਚ ਦੇ ਚੱਲਦੇ ਉਹ ਕੋਈ ਕਦਮ ਨਹੀਂ ਚੁੱਕ ਪਾ ਰਹੀ ਸੀ। ਇਸੇ ਲਈ ਆਪਣੀ ਧੀ ਤੇ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਪ੍ਰਵੀਨ ਨੇ ਹੁਣੇ ਪਿਛਲੇ ਮਹੀਨੇ ਆਪਣੀ ਮੰਮੀ ਦੇ ਘਰ ਵਿੱਚ ਪਾਰਲਰ ਖੋਲ੍ਹ ਲਿਆ ਸੀ, ਪਰ ਇਹ ਵੀ ਕਵਲ ਤੇ ਸੱਸ ਨੂੰ ਰਾਸ ਨਹੀਂ ਆ ਰਿਹਾ ਸੀ। ਖੈਰ, ਸੋਚਦੇ ਸੋਚਦੇ ਹੀ ਸਵੇਰ ਹੋ ਗਈ, ਪਰ ਆਂਢ ਗੁਆਂਢ ਵਿੱਚੋਂ ਕੋਈ ਨਹੀਂ ਆਇਆ ਉਹਦੀ ਮਦਦ ਕਰਨ ਦੇ ਲਈ ਤੇ ਨਾ ਹੀ ਕਵਲ ਤੇ ਉਹਦੀ ਮਾਂ ਨੂੰ ਸਮਝਾਉਣ ਦੇ ਲਈ। ਸਾਰੀ ਰਾਤ ਘਰ ਦੇ ਬਾਹਰ ਇਕੱਲੀ ਬੈਠੀ ਪ੍ਰਵੀਨ ਨੂੰ ਇਹ ਤਾਂ ਸਮਝ ਵਿੱਚ ਆ ਚੁੱਕਿਆ ਸੀ ਕਿ ਜਿਹੜਾ ਆਪਣੀ ਮਦਦ ਨਹੀਂ ਕਰ ਸਕਦਾ, ਉਹਦੀ ਮਦਦ ਕਰਨ ਦੇ ਲਈ ਕੋਈ ਅੱਗੇ ਨਹੀਂ ਆਊਗਾ। ਉਹਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਵਿੱਚ ਆ ਚੁੱਕੀ ਸੀ ਕਿ ਲੋਕ ਕੀ ਕਹਿਣਗੇ, ਇਹ ਸੋਚਣਾ ਹੀ ਗਲਤ ਆ, ਕਿਉਂਕਿ ਲੋਕਾਂ ਦੇ ਕੋਲ ਤੁਹਾਡੇ ਲਈ ਸੋਚਣ ਦੇ ਲਈ ਟਾਈਮ ਹੀ ਨਹੀਂ। ਜੇ ਟਾਈਮ ਹੁੰਦਾ ਤਾਂ ਉਹ ਇਵੇਂ ਸਾਰੀ ਰਾਤ ਬਾਹਰ ਨਾ ਬੈਠੀ ਰਹਿੰਦੀ। ਸਵੇਰੇ ਜਦੋਂ ਦੁੱਧ ਵਾਲਾ ਆਇਆ ਤਾਂ ਉਹਦੀ ਸੱਸ ਦੁੱਧ ਲੈਣ ਦੇ ਲਈ ਬਾਹਰ ਆਈ। ਉਦੋਂ ਹੀ ਪ੍ਰਵੀਨ ਘਰ ਦੇ ਅੰਦਰ ਚਲੀ ਗਈ। ਉਹਦੇ ਪਿੱਛੇ ਪਿੱਛੇ ਉਹਦੀ ਸੱਸ ਵੀ ਰੌਲਾ ਪਾਉਂਦੀ ਹੋਈ ਆਈ। ਤੂੰ ਅੰਦਰ ਕਿੱਥੇ ਜਾ ਰਹੀ ਆਂ? ਕੱਲ ਰਾਤ ਦੀ ਗੱਲ ਭੁੱਲ ਗਈ ਆਂ? ਕਿਵੇਂ ਘਸੀਟ ਕੇ ਤੈਨੂੰ ਮੇਰੇ ਪੁੱਤ ਨੇ ਘਰੋਂ ਬਾਹਰ ਕੱਢਿਆ ਸੀ? ਕਹਿੰਦੀ ਕਹਿੰਦੀ ਉਹਦੀ ਸੱਸ ਉਹਦੇ ਕੋਲ ਆ ਕੇ ਉਹਦੀ ਬਾਂਹ ਫੜ ਲੈਂਦੀ ਆ, ਪਰ ਇਸ ਵਾਰ ਪ੍ਰਵੀਨ ਛੱਡਣ ਦੇ ਲਈ ਨਹੀਂ ਕਹਿੰਦੀ, ਬਲਕਿ ਪਲਟ ਕੇ ਆਪਣੀ ਸੱਸ ਨੂੰ ਵੀ ਧੱਕਾ ਦੇ ਕੇ ਸੁੱਟ ਦਿੰਦੀ ਆ। ਅਚਾਨਕ ਲੱਗੇ ਇਸ ਧੱਕੇ ਨਾਲ ਉਹਦੀ ਸੱਸ ਬੁਖਲਾ ਜਾਂਦੀ ਆ। ਇਹ ਕੀ ਕਰ ਰਹੀ ਆ ਤੂੰ? ਆਪਣੀ ਸੱਸ ਨੂੰ ਧੱਕਾ ਦੇ ਰਹੀ ਆ? ਚੁੱਪ ਕਰ ਜਾ ਬੁੱਢੀਏ, ਇੱਕ ਸ਼ਬਦ ਵੀ ਬੋਲਿਆ ਤਾਂ ਪਹਿਲਾਂ ਹੀ ਪੈਰ ਕਬਰ ਵਿੱਚ ਆ ਤੇਰੇ। ਜੇ ਬੇਵਜ੍ਹਾ ਬਕਵਾਸ ਕੀਤੀ ਤਾਂ ਤੈਨੂੰ ਪੂਰੀ ਦੀ ਪੂਰੀ ਨੂੰ ਮੈਂ ਕਬਰ 'ਚ ਪਹੁੰਚਾ ਦੂੰਗੀ। ਅੱਜ ਤੱਕ ਪਿਆਰ ਨਾਲ ਮੰਮੀ ਜੀ ਕਹਿਣ ਵਾਲੀ ਬਹੂ ਜੇ ਇਸ ਤਰ੍ਹਾਂ ਦੇ ਲਫ਼ਜ਼ ਇਸਤੇਮਾਲ ਕਰੇ ਤਾਂ ਸੱਚ ਵਿੱਚ ਹੀ 440 ਵੋਲਟ ਦਾ ਝਟਕਾ ਹੀ ਲੱਗੂਗਾ। ਹਾਏ ਰੱਬਾ, ਬਹੂ ਤਾਂ ਪਾਗਲ ਹੋ ਗਈ ਆ। ਕਵਲ, ਛੇਤੀ ਬਾਹਰ ਆ ਜਾ, ਨਹੀਂ ਤਾਂ ਇਹ ਮੈਨੂੰ ਮਾਰ ਦੂਗੀ। ਉਹਦੀ ਸੱਸ ਨੇ ਆਪਣੇ ਆਪ ਨੂੰ ਬਚਾਉਂਦੇ ਹੋਏ ਪਿੱਛੇ ਹਟਦੇ ਹੋਏ ਕਿਹਾ। ਰੌਲਾ ਸੁਣ ਕੇ ਕਵਲ ਵੀ ਬਾਹਰ ਆ ਗਿਆ। ਕੀ ਹੋ ਰਿਹਾ ਆ ਇਹ ਸਾਰਾ ਕੁਝ? ਆਪਣੀ ਸੱਸ ਤੇ ਹੱਥ ਚੁੱਕਦੇ ਸ਼ਰਮ ਨਹੀਂ ਆਉਂਦੀ ਤੈਨੂੰ? ਕਵਲ ਨੇ ਅੱਗੇ ਵੱਧ ਕੇ ਪ੍ਰਵੀਨ ਦਾ ਹੱਥ ਫੜਨਾ ਚਾਹਿਆ, ਪਰ ਇਸ ਵਾਰ ਪ੍ਰਵੀਨ ਪਹਿਲਾਂ ਤੋਂ ਹੀ ਤਿਆਰ ਸੀ।
ਉਹਨੇ ਕਵਲ ਨੂੰ ਵੀ ਧੱਕਾ ਦੇ ਕੇ ਸੁੱਟ ਦਿੱਤਾ। ਭਾੜ ਵਿੱਚ ਗਈ ਸੱਸ ਤੇ ਭਾੜ ਵਿੱਚ ਗਿਆ ਘਰ ਵਾਲਾ। ਇੱਜ਼ਤ ਤੁਹਾਨੂੰ ਰਾਸ ਨਹੀਂ ਆਈ ਨਾ, ਹੁਣ ਭੁਗਤੋ। ਇੰਨੀ ਆਸਾਨੀ ਨਾਲ ਮੈਂ ਵੀ ਨਹੀਂ ਛੱਡਾਂਗੀ ਤੁਹਾਨੂੰ। ਇੱਕ ਇੱਕ ਜ਼ਖਮ ਦਾ ਹਿਸਾਬ ਲੈ ਕੇ ਰਹੂੰਗੀ। ਉਹਦੇ ਬਾਅਦ ਕਵਲ ਨੇ ਜਿਸ ਬੈਲਟ ਨਾਲ ਰਾਤ ਨੂੰ ਉਹਨੂੰ ਮਾਰਿਆ ਸੀ, ਉਹ ਬੈਲਟ ਉਹਨੂੰ ਉੱਥੇ ਹੀ ਪਈ ਦਿਖੀ। ਉਹਨੂੰ ਚੁੱਕ ਕੇ ਉਹਨੇ ਉਸ ਬੈਲਟ ਨਾਲ ਕਵਲ ਨੂੰ ਖਿੱਚ ਕੇ ਦੋ ਮਾਰ ਦਿੱਤੀਆਂ, ਜਿਹਦੇ ਕਾਰਨ ਕਵਲ ਦੀ ਚੀਕ ਨਿਕਲ ਗਈ। ਹੁਣ ਪਤਾ ਲੱਗਿਆ ਦਰਦ ਕੀ ਹੁੰਦਾ ਆ। ਮੈਨੂੰ ਮਾਰਦੇ ਸਮੇਂ ਤਾਂ ਬਹੁਤ ਖੁਸ਼ੀ ਮਿਲਦੀ ਸੀ। ਇੰਨੇ ਨੂੰ ਮਿਹਰ ਵੀ ਬਾਹਰ ਆ ਗਈ, ਪਰ ਇਸ ਵਾਰ ਪ੍ਰਵੀਨ ਮਿਹਰ ਨੂੰ ਗੋਦੀ ਵਿੱਚ ਚੁੱਕ ਕੇ ਆਪਣੇ ਨਾਲ ਹੀ ਲੈ ਗਈ। ਪ੍ਰਵੀਨ ਦੇ ਇਸ ਕਦਮ ਨਾਲ ਕਵਲ ਹੱਕਾ ਬੱਕਾ ਜਿਹਾ ਰਹਿ ਗਿਆ। ਇਸ ਲਈ ਉਸ ਵਕਤ ਉਹ ਕੁਝ ਨਾ ਕਰ ਸਕਿਆ। ਪੇਕੇ ਆ ਕੇ 3 ਦਿਨ ਬਾਅਦ ਹੀ ਪ੍ਰਵੀਨ ਨੇ ਤਲਾਕ ਦਾ ਕੇਸ ਫਾਈਲ ਕਰ ਦਿੱਤਾ। ਫਿਰ ਜਦ ਤਲਾਕ ਹੋਇਆ ਤਾਂ ਮਿਹਰ ਦੀ ਪਰਵਰਿਸ਼ ਦੇ ਲਈ ਕਵਲ ਕੋਲੋਂ ਉਹਨੇ ਬਹੁਤ ਸਾਰਾ ਪੈਸਾ ਵੀ ਲੈ ਲਿਆ। ਅੱਜ ਉਹ ਆਪਣੀ ਮਾਂ ਦੇ ਘਰ ਵਿੱਚ ਆਪਣੀ ਧੀ ਦੇ ਨਾਲ ਰਹਿ ਰਹੀ ਆ। ਘਰ ਦਾ ਅੱਧਾ ਹਿੱਸਾ ਕਿਰਾਏ ਤੇ ਚੜ੍ਹਾ ਚੁੱਕੀ ਆ ਤੇ ਉੱਥੇ ਹੀ ਪਾਰਲਰ ਵੀ ਚਲਾ ਰਹੀ ਆ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।